ਐਡਗਰ ਕੈਸੀ ਇੱਕ ਅਜਿਹਾ ਰਹੱਸਮਈ ਇਨਸਾਨ ਜਿਸ ਨੂੰ ਵਿਗਿਆਨ ਵੀ ਚਮਤਕਾਰੀ ਮੰਨਦਾ ਹੈ। ਇਸ ਵਿਅਕਤੀ ਨੇ ਵਿਗਿਆਨੀਆਂ ਨੂੰ ਵੀ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਕੀ ਸੱਚਮੁੱਚ ਚਮਤਕਾਰ ਹੁੰਦਾ ਹੈ। 18 ਮਾਰਚ 1877 ਨੂੰ ਅਮਰੀਕਾ ਦੇ ਕੇਵਕੀ ਚ ਐਡਗਰ ਦਾ ਜਨਮ ਹੋਇਆ। 25 ਸਾਲ ਦੀ ਉਮਰ 'ਚ ਉਹ ਇੱਕ ਦਰਖਤ ਤੋਂ ਡਿੱਗਦਾ ਹੈ, ਜਿਸ ਕਰਕੇ ਉਸ ਦੇ ਸਿਰ ਉੱਪਰ ਸੱਟ ਲੱਗਦੀ ਹੈ ਤੇ ਉਹ ਕੋਮਾ 'ਚ ਚਲਿਆ ਜਾਂਦਾ ਹੈ। ਡਾਕਟਰਾਂ ਨੇ ਉਸ ਨੂੰ ਹੋਸ਼ ਵਿੱਚ ਲਿਆਉਣ ਦੀਆਂ ਲੱਖਾਂ ਕੋਸ਼ਿਸ਼ਾਂ ਕੀਤੀਆਂ, ਪਰ ਉਹ ਹੋਸ਼ 'ਚ ਨਾ ਆਇਆ। ਡਾਕਟਰਾਂ ਨੇ ਉਮੀਦ ਛੱਡ ਦਿੱਤੀ ਤੇ ਕਿਹਾ ਵੀ ਸ਼ਾਇਦ ਹੁਣ ਇਹ ਕਦੇ ਵੀ ਹੋਸ਼ ਵਿੱਚ ਨਾ ਆਵੇ। ਪਰ ਫਿਰ ਇੱਕ ਚਮਤਕਾਰ ਹੁੰਦਾ ਹੈ। ਇਹ ਅਸੀਂ ਵੀ ਸਾਰੇ ਜਾਣਦੇ ਹਾਂ ਵੀ ਕੋਮਾ 'ਚ ਪਿਆ ਇਨਸਾਨ ਨਾ ਹਿੱਲ ਸਕਦਾ, ਨਾ ਬੋਲ ਸਕਦਾ, ਪਰ ਐਡਗਰ ਕੋਮਾ ਵਿੱਚ ਰਹਿੰਦੇ ਹੋਏ ਹੀ ਬੋਲਣਾ ਸਟਾਰਟ ਕਰ ਦਿੰਦਾ ਹੈ ਤੇ ਉਹ ਕੋਈ ਇੱਕ ਅੱਧਾ ਸ਼ਬਦ ਨਹੀਂ ਸੀ ਬੋਲਿਆ, ਬਲਕਿ ਆਪਦੀ ਸਾਰੀ ਗਾਥਾ ਦੱਸੀ ਕਿ ਉਹ ਕਿਸ ਤਰ੍ਹਾਂ ਨਾਲ ਇੱਕ ਦਰਖਤ ਉੱਪਰੋਂ ਡਿੱਗਿਆ ਤੇ ਉਸਦੇ ਰੀੜ੍ਹ ਤੇ ਦਿਮਾਗ ਦੇ ਕਈ ਹਿੱਸਿਆਂ 'ਚ ਸੱਟਾਂ ਲੱਗੀਆਂ, ਤੇ ਨਾਲ ਹੀ ਉਸਨੇ ਕਿਹਾ ਵੀ ਜੇ ਸਿਰਫ 2 ਦਿਨ ਅੰਦਰ ਉਸ ਦਾ ਇਲਾਜ ਨਹੀਂ ਹੋਇਆ ਤਾਂ ਉਹ ਮਰ ਜਾਊਗਾ। ਖੁਦ ਐਡਗਰ ਨੇ ਕੋਮਾ ਵਿੱਚ ਰਹਿੰਦੇ ਹੋਏ ਹੀ ਕੁਝ ਜੜੀ ਬੂਟੀਆਂ ਦੱਸੀਆਂ ਕਿ ਉਹ ਉਹਨਾਂ ਜੜੀ ਬੂਟੀਆਂ ਨੂੰ ਲੈ ਕੇ ਆਉਣ ਤੇ ਇੰਜੈਕਸ਼ਨ ਦੇ ਜ਼ਰੀਏ ਉਸਦੇ ਖੂਨ 'ਚ ਪਹੁੰਚਾ ਦੇਣ, ਜਿਸ ਨਾਲ ਉਹ ਠੀਕ ਹੋ ਸਕਦਾ ਹੈ। ਡਾਕਟਰਾਂ ਨੇ ਵੀ ਸੋਚਿਆ ਵੀ ਕੋਈ ਹੋਰ ਤਰੀਕਾ ਤਾਂ ਹੈ ਨਹੀਂ, ਕਿਉਂ ਨਾ ਉਸ ਦੀ ਦਵਾਈ ਹੀ ਪ੍ਰਯੋਗ ਕੀਤੀ ਜਾਵੇ। ਇਸੇ ਤਰ੍ਹਾਂ ਕੀਤਾ ਗਿਆ ਤਾਂ ਹੈਰਾਨੀਜਨਕ ਤਰੀਕੇ ਨਾਲ ਐਡਗਰ ਠੀਕ ਹੋ ਗਿਆ। ਇਸ ਤੋਂ ਵੀ ਹੈਰਾਨੀ ਦੀ ਗੱਲ ਇਹ ਸੀ ਕਿ ਨਾ ਤਾਂ ਐਡਗਰ ਡਾਕਟਰ ਸੀ ਤੇ ਨਾ ਹੀ ਜੜੀ ਬੂਟੀਆਂ ਬਾਰੇ ਉਹ ਕੁਝ ਜਾਣਦਾ ਸੀ। ਜਦੋਂ ਹੋਸ਼ ਵਿੱਚ ਆਇਆ ਤਾਂ ਉਸ ਨੂੰ ਕੁਝ ਯਾਦ ਵੀ ਨਹੀਂ ਸੀ ਕਿ ਉਸ ਨੇ ਆਪਣੇ ਇਲਾਜ ਲਈ ਜੜੀ ਬੂਟੀਆਂ ਖੁਦ ਡਾਕਟਰਾਂ ਨੂੰ ਦੱਸੀਆਂ ਨੇ। ਪਰ ਇਸ ਤੋਂ ਬਾਅਦ ਉਸ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਹੁਣ ਉਹ ਆਪਦੀਆਂ ਅੱਖਾਂ ਬੰਦ ਕਰਦਾ ਤੇ ਰੋਗ ਬਾਰੇ ਸੋਚਦਾ ਤਾਂ ਉਸ ਨੂੰ ਇਲਾਜ ਮਿਲ ਜਾਂਦਾ। ਮੰਨਿਆ ਜਾਂਦਾ ਵੀ ਆਪਦੇ ਜੀਵਨ ਕਾਲ ਦੌਰਾਨ 30,000 ਲੋਕਾਂ ਨੂੰ ਮੌਤ ਤੋਂ ਬਚਾਇਆ ਸੀ ਇਸ ਇਨਸਾਨ ਦੇ ਦੁਆਰਾ। ਇਹਨਾਂ ਵਿੱਚੋਂ ਇੱਕ ਸੀ ਰਾਥਚਾਈਲਡ। ਇਹ ਅਮਰੀਕਾ ਦਾ ਕਾਫੀ ਮਸ਼ਹੂਰ ਕਰੋੜਪਤੀ ਪਰਿਵਾਰ ਸੀ। ਇਸ ਦੀ ਇੱਕ ਔਰਤ ਬਿਮਾਰ ਪੈ ਜਾਂਦੀ ਹੈ, ਕਿਤੇ ਵੀ ਇਲਾਜ ਨਹੀਂ ਸੀ ਹੋ ਪਾ ਰਿਹਾ। ਉਹ ਐਡਗਰ ਕੋਲ ਆਏ ਤਾਂ ਐਡਗਰ ਨੇ ਅੱਖਾਂ ਬੰਦ ਕਰਕੇ ਇੱਕ ਦਵਾਈ ਦੱਸੀ, ਪਰ ਪੂਰੇ ਅਮਰੀਕਾ 'ਚ ਭਾਲੇ ਜਾਣ ਤੇ ਵੀ ਇਹ ਦਵਾਈ ਨਾ ਮਿਲੀ, ਕਿਉਂਕਿ ਰਾਥਚਾਈਲਡ ਇੱਕ ਅਰਬਪਤੀ ਪਰਿਵਾਰ ਸੀ। ਉਹਨਾਂ ਨੇ ਪੂਰੀ ਦੁਨੀਆ 'ਚ ਇਸ਼ਤਿਹਾਰ ਕਢਵਾਏ ਕਿ ਜੇਕਰ ਕੋਈ ਇਸ ਨਾਮ ਦੀ ਦਵਾਈ 20 ਦਿਨ ਵਿੱਚ ਪਹੁੰਚਾ ਦੇ ਤਾਂ ਉਸ ਨੂੰ ਇਨਾਮ ਦਿੱਤਾ ਜਾਊ। ਤਾਂ ਸਵੀਡਨ ਤੋਂ ਇੱਕ ਆਦਮੀ ਨੇ ਜਵਾਬ ਦਿੱਤਾ ਕਿ ਇਸ ਨਾਂ ਦੀ ਦਵਾਈ 20 ਸਾਲ ਪਹਿਲਾਂ ਇਸ ਦਵਾਈ ਨੂੰ ਮੇਰੇ ਪਿਤਾ ਦੇ ਦੁਆਰਾ ਪੇਟੈਂਟ ਕਰਵਾਇਆ ਗਿਆ ਸੀ, ਕਦੇ ਵੀ ਬਣਾਈ ਨਹੀਂ ਗਈ। ਉਸ ਦਾ ਫਾਰਮੂਲਾ ਸਾਡੇ ਕੋਲ ਹੈ, ਅਸੀਂ ਉਹ ਪਹੁੰਚਾ ਦਿੰਨੇ ਹਾਂ। ਫਾਰਮੂਲਾ ਪਹੁੰਚਾਇਆ ਗਿਆ ਤਾਂ ਦਵਾਈ ਬਣਾਈ ਗਈ, ਔਰਤ ਨੂੰ ਦਿੱਤੀ ਤੇ ਉਹ ਔਰਤ ਠੀਕ ਹੋ ਗਈ ਸੀ। ਇਸੇ ਤਰ੍ਹਾਂ ਦੀ ਇੱਕ ਹੋਰ ਦਵਾਈ ਦਾ ਫਾਰਮੂਲਾ ਤੇ ਨਾਮ ਉਸ ਦੇ ਦੁਆਰਾ ਦਿੱਤਾ ਗਿਆ, ਪਰ ਉਹ ਵੀ ਕਿਤੇ ਨਾ ਮਿਲੀ। ਪੂਰੇ ਸਾਲ ਭਰ ਬਾਅਦ ਪਤਾ ਲੱਗਿਆ ਵੀ ਇਹ ਦਵਾਈ ਕਿਸੇ ਪ੍ਰਯੋਗਸ਼ਾਲਾ ਵਿੱਚ ਬਣਾਈ ਜਾ ਰਹੀ ਸੀ। ਉਦੋਂ ਤੱਕ ਉਸ ਦਾ ਨਾਮ ਵੀ ਨਹੀਂ ਸੀ ਕਿਸੇ ਨੂੰ ਪਤਾ ਤੇ ਨਾ ਹੀ ਕੰਪਨੀ ਦੇ ਦੁਆਰਾ ਉਸ ਨੂੰ ਨਾਮ ਦਿੱਤਾ ਗਿਆ ਸੀ। ਫਿਰ ਸਾਲ ਬਾਅਦ ਉਹ ਦਵਾਈ ਜਦੋਂ ਬਾਜ਼ਾਰ 'ਚ ਆਈ ਤਾਂ ਉਸੇ ਦਵਾਈ ਦੇ ਨਾਲ ਉਹ ਮਰੀਜ਼ ਠੀਕ ਹੋਇਆ ਸੀ। ਤੇ ਕਈ ਵਾਰ ਉਸਨੇ ਅਜਿਹੀਆਂ ਦਵਾਈਆਂ ਵੀ ਬਣਾਈਆਂ ਜੋ ਖੋਜੀਆਂ ਨਹੀਂ ਜਾ ਸਕੀਆਂ ਤੇ ਮਰੀਜ਼ ਮਰ ਗਏ। ਇਸ ਤੋਂ ਉਹ ਖੁਦ ਵੀ ਕਹਿੰਦਾ ਹੁੰਦਾ ਸੀ ਕਿ ਮੈਂ ਕੁਝ ਨਹੀਂ ਕਰ ਸਕਦਾ। ਮੰਨਿਆ ਜਾਂਦਾ ਕਿ ਐਡਗਰ ਦੇ ਦੁਆਰਾ ਆਪਣੇ ਪੂਰੇ ਜੀਵਨ ਕਾਲ ਦੇ ਦੌਰਾਨ 30,000 ਲੋਕਾਂ ਦੀ ਜਾਨ ਬਚਾਈ ਸੀ। ਉਹਦੀਆਂ ਇਹਨਾਂ ਸ਼ਕਤੀਆਂ ਦੇ ਕਾਰਨ ਹੀ ਵਿਗਿਆਨ ਜਗਤ ਦੇ ਵਿੱਚ ਉਸ ਨੂੰ ਚਮਤਕਾਰਿਕ ਪੁਰਸ਼ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਉਹਦੇ ਉੱਤੇ ਕਈ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਨੇ। ਆਪਣੀਆਂ ਚਮਤਕਾਰੀ ਸ਼ਕਤੀਆਂ ਦੇ ਨਾਲ ਜਿਉਣ ਵਾਲੇ ਐਡਗਰ ਨੇ 3 ਜਨਵਰੀ 1945 ਨੂੰ 67 ਸਾਲ ਦੀ ਉਮਰ 'ਚ ਅਮਰੀਕਾ ਦੇ ਵਰਜੀਨੀਆ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਿਹਾ ਸੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।